ਸਭ ਤੋਂ ਪਹਿਲਾਂ ਮੇਰੀ ਜਨਮ ਭੂਮੀ ਮੇਰੀ ਉਹ ਮਿੱਟੀ ਜਿੱਦੇ ਪਹਿਲੀ ਵਾਰ ਲਿਖੜਿਆ ਮੇਰੇ ਉਹ ਦੋਸਤ ਮਿੱਤਰ ਇਹਨਾਂ ਨਾਲ ਪਹਿਲੀ ਵਾਰ ਮੈਂ ਗੁਲੀ ਡੰਡਾ ਖੇਡਿਆ ਬੰਦ ਕਿਲ੍ਹਾ ਖੇਡਿਆ ਉਹ ਸ਼ਰਾਤ ਤੱਕ ਕੀਤੀਆਂ ਮੰਜਾ ਚਾਰੀਆਂ किती किती मेरे सारे चाचे ताई चाचियां ताइयां भाभियां बहना उनका छोटी पति जियां पतिजे भी आ गए मेनू बड़ी खुशी है आज बड़ी देर बाद मैं थोड़ी-थोड़ी आया कोनो पता मैं ਤੇ ਬੋਟਾ ਮੰਗਣ ਨਹੀਂ ਆਉਂਦਾ। ਉਹ ਕਿ ਜੇ ਇਸ ਪਿੰਡ ਚੋਂ ਹੀ ਬੋਟਾ ਮੰਗਣੀਆਂ ਪੈਗੀਆਂ। ਫਿਰ ਹੋਰ ਕਿਤੋਂ ਵੀ ਕਰਾਂਗੇ। ਤਮੈ ਇਥਿਓ ਨਾ ਨਾ। ਆ ਕੇ ਤੁਹਾਨੂੰ ਇਹ ਕਹਿਣਾ ਉਹਨਾਂ ਕਿ ਆਪਣਾ ਜੋ ਨਿਸ਼ਾਨ ਆ ਹੈ ਤਾਂ ਤੁਸੀਂ ਮੇਰੇ ਵਾਸਤੇ ਬੋਟਾ ਮੰਗਦੇ ਹੋ। ਕਿ ਇਹ ਹੀ ਇੱਕ ਖੂਬੀ ਹੈ ਪੂਰੇ ਦੇਸ਼ ਦੇ ਵਿੱਚ ਜਾਣੀ ਜਾਂਦੀ ਹੈ। ਇੱਕ ਪਿੰਡ ਸਤੋਜ ਹੈ। ਜਿੱਥੇ ਲੀਡਰ ਜਿਹੜਾ ਉਹ ਬੋਟਾ ਨਹੀਂ ਮੰਗਦਾ। ਲੋਕ ਉਹਦੇ ਵਾਸਤੇ ਮੋਟਾ ਮੰਨਦੇ। ਹੋਰ ਇਹ ਕਦੇ ਹੋਊਗਾ ਵੀ ਨਹੀਂ ਕਿ ਮੈਂ ਪਿੰਡ ਨੂੰ ਕਿਸੇ ਤਰ੍ਹਾਂੇ ਚੰਡਾਂ। ਜਦ ਪਿੰਡ 'ਚ ਮੈਂ ਕੋਈ ਕਿਸੇ ਨੂੰ ਦੁੱਖ ਸੁਖ ਹੋਵੇ ਮੈਂ ਜਾਵਾਂ ਨਾ ਜਾਂ ਕੋਈ ਪੱਖਪਾਤ ਕਰਾਂ। ਮੇਰੇ ਬਜ਼ੁਰਗ ਬੈਠੇ ਨੇ। ਐਸੇ ਐਸੇ ਜਗ੍ਹਾ ਤੇ बहुत बारी मैं पंचायत भी आया जो तो मैं छोटा भी आया जो तो मैं कलाकार तो ने बड़ी कृपा मुख्यमंत्री बनाते मैं उदो भी इतना आया पर आया मैं तिने चारे बारी पुत भतीजा बन के आया मैं कोई मुख्यमंत्री बन के कलाकार बनके ज कोई ਪਟਾਵਣੇ ਕਿ ਨਹੀਂ ਆਇਆ ਮੈਂ ਤੁਹਾਡੇ ਕੋਲ ਛੋਟਾ ਬਣ ਕੇ ਆਇਆ ਹਾਂ ਔਰ ਰੌਂਗਾਂ ਵਿੱਚੋਂ ਆ। ਉਹ ਜੱਤ ਸਿੰਘ ਜੀ ਬੈਠੇ ਗੱਟੋ ਕਹਿ ਦਿੰਨੇ ਆ ਪਿਆਰ ਨਾਲ। ਸਾਹਮਣੇ ਉਹਨਾਂ ਦਾ ਬੇਟਾ ਬੈਠਾ ਹੈ। ਜਗਰੂਪ ਬੈਠਾ ਹੈ, ਮਿੰਦੀ ਬੈਠਾ ਹੈ, ਗੁਰਜੰਟ ਬੈਠਾ ਹੈ। ਮੇਵਾ ਬੈਠਾ ਹੈ, ਰਣਜੀਤ ਬੈਠਾ ਸੋਬੇਦਾਰਾ ਨਾਲ। ਮੈਂ ਕਿਨੂੰ ਨਹੀਂ ਜਾਣਦਾ। ਸ਼ਾਇਦ ਇਹਨਾਂ ਨੂੰ ਕੋਲ ਨੂੰ ਲੱਗਦਾ ਹੋਣਾ ਸ਼ਾਇਦ ਮੈਂ ਭੁੱਲ ਗਿਆ ਪਰ ਮੈਨੂੰ ਨਹੀਂ ਤੁਸੀਂ ਕਦੇ ਭੁੱਲ ਸਕਦੇ ਚਾਚੀਆਂ ਤਾਈਆਂ ਮੈਂ ਤੇ ਹੋਰੀ ਬਲੌਰ ਹੋਰੀ ਰੋਹੀ ਹੋਰੀ ਨੂੰ ਕਦੇ ਨਹੀਂ ਭੁੱਲਦਾ ਭੋਲੂ ਹੋਰੀ ਪਰਗਟ ਹੋਰੀ ਟੈਲੇ ਹੋਰੀ ਕਦੇ ਨਹੀਂ ਭੁੱਲ ਪਹਿਲਾਂ ਚਲੋ ਮੈਂ ਕੈਸਟਰ ਪੁੱਛਦਾ ਜਿਆਦਾ ਨਾਂ ਲੈ ਜਾਂਦਾ ਸੀ ਹੁਣ ਮੈਨੂੰ ਥੋੜਾ ਜਿਹਾ ਮੌਕਾ ਆਸ਼ਨਾਤ ਨਹੀਂ ਮਿਲਦਾ ਪਰ ਇਹ ਨਾ ਸਮਝਿਓ ਕਿ ਮੈਂ ਤੁਹਾਨੂੰ ਭੁੱਲ ਗਿਆ ਅੱਜ ਪਿੰਡਾਂ ਪਿੰਡ ਤੋਂ ਬਾਹਰਲੇ ਵੀ ਆਏ ਹੋਏ ਬਾਦਰ ਖੜਾ ਹੈ ਕਿ ਮੈਂ ਤਾਂ ਮੁੰਡਾ ਮੈਂ ਨਾ ਪੜਦਾ ਹੁੰਦਾ 10ਵੀਂ ਚ ਮੈਂ ਵੀ ਪੜਦਾ ਹੁੰਦਾ ਨਾ ਮਿਸਤਰੀਆਂ ਦੇ 12 ਖੜਾ ਹੈ ਬੱਗੜ ਚਲੋ ਦੁਨੀਆ ਚ ਨਹੀਂ ਗਿਆ ਮੇਰੀ ਦਰਸ਼ਨ ਚਰਨਾ ਸਾਡੇ ਤਾਂ ਘਰ ਦੀਆਂ ਦੀਪਾਂ ਇਹਨਾਂ ਨੇ ਕੀਤੀ ਹੋਈਆਂ ਮੈਂ ਤਾਂ ਕਰੰਡੀਆਂ ਫਰ ਫੜ ਕੇ ਇੰਨ ਇੱਕ ਦਾ 4 ਇੱਕ ਦਾ ਮਸਾਲਾ ਆਪ ਰਲਾਉਂਦਾ ਰਿਹਾ। ਮੈਨੂੰ ਕੁਝ ਨਹੀਂ ਪੁੱੰਚਾ।